ਕੀ ਨਾਮ ਤੁਹਾਡਾ ਵੀਰ ਜੀ?
ਦਲਵੀਰ ਸਿੰਘ।
ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਅੱਜ?
ਅੱਜ ਸਵੇਰੇ ਸਾਢੇ ਕੁ ਸੱਤ ਵਜੇ ਗੇੜਾ ਮਾਰਨ ਆਇਆ ਸੀ।
ਤੇ ਕੀ ਦੇਖਿਆ ਫਿਰ ਫਿਰ
ਦੇਖਿਆ ਵੀ ਕਣਕ ਦੇ ਵਿੱਚ ਲੀਹ ਪਈ ਹੋਈ ਆ। ਗਾਹਾਂ ਜਾ ਕੇ ਦੇਖਿਆ ਥੋੜ੍ਹਾ ਜਿਹਾ ਗਾਹਾਂ ਅਤੇ ਉੱਥੇ ਡੈਥ ਪਈ, ਬੋਡੀ ਪਈ ਸੀ ਬਸ। ਉਦੋਂ ਹੀ ਮੈਂ ਜ਼ਮੀਨ ਦੇ ਮਾਲਕ ਨੂੰ ਫੋਨ ਕਰਤਾ ਅਤੇ ਨਾਲ ਹੀ ਸਰਪੰਚ ਸਾਹਿਬ।
ਕਿਹੜੇ ਹਾਲਾਤ 'ਚ? ਕੋਈ ਕੋਈ ਅਲਫ ਨੰਗੀ ਕੋਈ ਬੋਡੀ?
ਅਲਫ ਨੰਗੀ ਸੀ ਬਸ, ਹੋਰ ਕੁਛ ਵੀ ਨਹੀਂ ਸੀ, ਅਲਫ ਨੰਗੀ ਸੀ।
ਤੇ ਰੋਜ਼ ਗੇੜਾ ਮਾਰਦੇ ਖੇਤਾਂ 'ਚ?
ਹਾਂ, ਡੇਲੀ।
ਤੇ ਕੱਲ ਤਾਂ ਇਹੋ ਜਿਹੇ ਹਾਲਾਤ ਨਹੀਂ ਸੀ?
ਨਹੀਂ ਤੇ ਸ਼ਾਮ ਨੂੰ, ਹਾਂਜੀ ਹਾਂ, ਰਾਤ ਦੀ ਵਾ- ਵਾਰਦਾਤ।
ਤਾਜ਼ੀ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਹਾਂਜੀ, ਮੌਕੇ 'ਤੇ ਪਹੁੰਚੀ।
ਸਰ, ਕੀ ਮਾਮਲਾ ਜਿਹੜਾ ਲੌਡ ਪਹੁੰਚੋ ਜੀ?
ਇੱਥੇ ਨਾ ਅੱਜ ਸਾਨੂੰ ਇਤਲਾਹ ਮਿਲੀ ਸੀ ਦਲਵੀਰ ਸਿੰਘ ਤੇ ਸਰਪੰਚ ਗੁਰਮੇਲ ਸਿੰਘ ਵੱਲੋਂ ਵੀ ਸਾਡੇ ਖੇਤ, ਪਿੰਡ ਦੇ ਖੇਤਾਂ ਵਿੱਚ ਇੱਕ ਡੈੱਡ ਬੋਡੀ ਪਈ ਆ ਲੇਡੀ ਦੀ, ਅਨਨੋਨ ਦੀ। ਇੱਥੇ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਇੱਕ ਲਾਸ਼ ਪਈ ਆ ਅਨਨੋਨ ਲੇਡੀ।
ਇਹ ਅ, ਅ, ਕ- ਲੜਕੀ ਹੈ ਜਾਂ ਕਿੰਨੀ ਕੁ ਉਮਰ ਦੀ ਜਾਪਦੀ ਹੈ ਜੀ?
ਇਹ ਪੱਚੀ ਕੁ ਦੇ ਕਰੀਬ ਕਰੀਬ ਹੋ ਸਕਦੀ ਹੈ।
ਸਰ, ਇਹ ਮਰਡਰ ਹੈ ਜੀ?
ਹਾਲਾਤ ਤਾਂ ਅੱਗੇ ਜਾ ਕੇ ਪਤਾ ਲੱਗੂਗਾ, ਮੂੰਹ ਬੰਨਿਆ ਹੋਇਆ, ਸੱਟ ਕੋਈ ਦਿਖ ਨਹੀਂ ਰਹੀ।
ਸਰ, ਤੁਸੀਂ ਆਪਣੇ ਕਬਜ਼ੇ 'ਚ ਲੈ ਲਈ?
ਹਾਂਜੀ।
ਸਰ, ਕਿਸ ਹਾਲਾਤ ਦੇ ਵਿੱਚ ਜਿਹੜੀ ਬੋਡੀ ਮਿਲੀ ਹੈ ਕੀ?
ਇਹਦਾ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਜੋ ਆਊਗਾ ਫਿਰ ਪਤਾ ਲੱਗੂ।